Hello guys, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਰਾਜਵੀਰ ਕੌਰ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਅੱਜ ਮੈਂ ਸਾਡੇ ਬੁਟੀਕ ਤੇ ਆਈ ਹੋਈ ਹਾਂ ਤੇ ਤੁਸੀਂ ਦੇਖੋ ਵੀ ਅਸੀਂ ਬਹੁਤ ਹੀ ਸੋਹਣਾ ਇੱਕ ਬੁਟੀਕ ਪੀਸ ਆ ਜਿਹੜਾ ਉਹ ਰੈਡੀ ਕਰ ਰਹੇ ਹਾਂਗੇ। ਤੇ ਇਹਦੇ 'ਚ ਦੇਖੋ ਤੁਸੀਂ ਕਿੱਡੇ ਸੋਹਣੇ ਜਿਹੜੇ ਮਸ਼ੀਨ ਐਮਬ੍ਰੋਇਡਰੀ ਕਰ ਰਹੀ ਹੈ, ਕਿੱਡੇ ਸੋਹਣੇ ਫਲਾਵਰਸ ਹੈ ਦੇਖੋ। ਤੇ ਸੂਟ ਵੀ ਦੇਖੋ ਪ੍ਰਿੰਟਡ ਸੂਟ ਹੈਗਾ, ਜਾਰਜਟ ਦਾ ਇਹ ਸਟੱਫ ਹੈਗਾ ਤੇ ਇਹਦੇ ਨੀਚੇ ਬਹੁਤ ਸੋਹਣੀ ਜਿਹੜੀ ਬਾਉਂਡਰੀ ਬਣੀ ਹੋਈ ਹੈ, ਬਾਉਂਡਰੀ ਦੇ ਉੱਪਰ ਬਹੁਤ ਜ਼ਿਆਦਾ ਸੋਹਣੇ ਟਰਾਇੰਗਲਸ ਬਣੀਆਂ ਹੋਈਆਂ ਹੈਗੀਆਂ। ਤੇ ਦੇਖੋ ਤੁਸੀਂ, ਸਾਡੀ ਜਿਹੜੀ ਮਸ਼ੀਨ ਹੈ ਹਨਾ, ਉਹਨੇ ਖੁਦ ਹੀ ਮਤਲਬ ਜਸਟ ਆਪਾਂ ਕਮਾਂਡ ਦੇਣੀ ਹੈਗੀ। ਪਹਿਲਾਂ ਇਹਨੇ ਇੱਥੇ ਫਲਾਵਰਸ ਜਿਹੜਾ ਉਹ ਮਤਲਬ ਐਮਬ੍ਰੋਇਡਰੀ ਕੀਤੀ, then ਉਸ ਤੋਂ ਬਾਅਦ ਕਿਉਂਕਿ ਆਟੋਮੈਟਿਕ ਹੈ ਨਾ, ਇਹਨੇ ਆਪਣੇ ਆਪ ਆਪਣਾ ਫਰੇਮ ਉਸ ਅਕੋਰਡਿੰਗ ਸੈੱਟ ਕਰ ਲੈਣਾ। ਤੇ ਇੱਧਰ ਆ ਜਿਹੜੇ ਆਪਣੀ ਪੂਰੀ ਚਿੱਪ ਪਾ ਰੱਖੀ ਹੈ, ਚਿੱਪ ਦੇ ਵਿੱਚ ਆਪਾਂ ਜਿਹੜਾ ਡਿਜ਼ਾਈਨ ਪਾ ਰੱਖਿਆ ਹੈਗਾ। ਤੇ ਦੇਖੋ ਤੁਸੀਂ, ਕਲਰ ਆਪਾਂ ਖੁਦ ਚੂਜ਼ ਕੀਤੇ ਹੋਏ ਹੈਗੇ ਵੀ ਮਤਲਬ ਲਾਈਟ ਕਲਰ ਤੇ ਕਿੱਦਾਂ ਦੇ ਕਲਰ ਕੰਬੀਨੇਸ਼ਨ ਆ ਜਿਹੜੇ ਉਹ ਆਪਾਂ ਨੂੰ ਸੂਟ ਕਰਨਗੇ। ਤੇ ਦੇਖੋ ਤੁਸੀਂ ਕਿੰਨੀ ਜ਼ਿਆਦਾ ਸਫਾਈ ਨਾਲ ਆ ਜਿਹੜੀ ਉਹ ਐਮਬ੍ਰੋਇਡਰੀ ਹੋ ਰਹੀ ਹੈਗੀ। ਦੇਖੋ ਤੁਸੀਂ ਕਲੋਜ਼ਲੀ ਦੇਖੋ, ਸੂਟ ਦਾ ਕਲਰ ਵੀ ਕਿੱਡਾ ਪਿਆਰਾ ਜਿਹਾ ਹੈਗਾ, ਗਰਮੀਆਂ 'ਚ ਪਾਣੇ ਵਾਲਾ ਕਲਰ ਹੈਗਾ। ਤੇ ਐਮਬ੍ਰੋਇਡਰੀ ਵੀ ਤੁਸੀਂ ਦੇਖੋ ਵੀ ਕਿੱਡੇ ਸੋਹਣੇ ਜਿਹੜੇ ਫਲਾਵਰਸ ਆ, ਬੂਟੀਆਂ ਵਾਲੇ ਫਲਾਵਰਸ ਆ ਜਿਹੜੇ ਉਹ ਕੰਪਲੀਟ ਹੋ ਰਹੇ ਆ। ਇਹ ਕੰਪਲੀਟ ਹੋ ਗਿਆ ਜੀ। ਨੈਕਸਟ ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਮਸ਼ੀਨ ਨੇ ਖੁਦ ਸੈੱਟ ਕੀਤਾ ਵੀ ਕਿੰਨੇ ਕੁ ਮਤਲਬ ਸਪੇਸ ਦੇ ਕੇ ਆਪਾਂ ਜਿਹੜਾ ਫਲਾਵਰਸ ਉਹ ਮਤਲਬ ਡਰਾਅ ਕਰਨਾ ਗਾ। ਇਹ ਆਪਾਂ ਮਸ਼ੀਨ ਦੇ ਵਿੱਚ ਫਰੇਮ ਸੈੱਟ ਕੀਤੇ ਹੁੰਦੇ ਆ, ਡਿਜ਼ਾਈਨ ਦੇ ਅਕੋਰਡਿੰਗ ਹੁੰਦੇ ਆ ਵੀ ਕਿੰਨੀ ਕੁ ਸਪੇਸ ਦੇਣੀ ਆਪਾਂ ਫਲਾਵਰਸ ਲਈ। ਤੇ ਦੇਖੋ ਤੁਸੀਂ ਹੁਣ ਇੱਥੇ ਜਿਹੜਾ ਫਲਾਵਰਸ ਆ ਉਹਨੂੰ ਮਤਲਬ ਡਰਾਅ ਕਰਨ ਲੱਗ ਗਈ, ਉਹਦੀ ਐਮਬ੍ਰੋਇਡਰੀ ਕਰਨ ਲੱਗ ਗਈ ਥੋੜ੍ਹੇ ਕੁ ਟਾਈਮ ਤੱਕ ਜਿਹੜਾ। ਹਾਂਜੀ, ਤੇ ਜਿਹੜਾ ਇਹ ਵਾਲਾ ਸੂਟ ਹੈ ਇਹ ਆਪਾਂ ਰੈਡੀ ਕੀਤਾ ਹੈ ਜੀ ਆਪਣੇ ਬੁਟੀਕ ਤੇ। ਤੇ if I talk about colour of this suit, ਜੇ ਮੈਂ ਸੂਟ ਦੇ ਕਲਰ ਦੀ ਗੱਲ ਕਰਾਂ ਤਾਂ ਇਹਦਾ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਵਾਈਟ ਕਲਰ ਯੂਜ਼ ਕੀਤਾ ਹੋਇਆਗਾ, ਕਰੀਮ ਟੋਨ ਦੇ ਵਿੱਚ ਜਿਹੜਾ ਕਲਰ ਯੂਜ਼ ਕੀਤਾ ਹੋਇਆਗਾ, then English colour ਦਾ ਬਹੁਤ ਸੋਹਣਾ ਜਿਹੜਾ ਪ੍ਰਿੰਟ ਬਣਿਆ ਹੋਇਆ। ਤੇ ਇਸ ਤੋਂ ਇਲਾਵਾ ਬਹੁਤ ਸੋਹਣੇ ਜਿਹੜੇ ਉਹ ਖੰਭ ਜਿਹੇ ਬਣੇ ਹੋਏ ਆ ਪੂਰੇ ਸੂਟ ਦੇ ਵਿੱਚ। ਓਵਰਆਲ ਸੂਟ ਹੈ ਜੀ, ਜੋਰਜੱਟ ਦਾ ਜਿਹੜਾ ਇਹ ਸਟੱਫ ਹੈਗਾ, ਬਹੁਤ ਹੀ ਮਤਲਬ ਪਿਆਰਾ ਜਿਹਾ ਕਲਰ ਹੈ ਤੇ ਬਹੁਤ ਹੀ ਜਿਹੜਾ ਵਧੀਆ ਸਟੱਫ ਹੈਗਾ, ਕੋਈ ਇਹ ਛਿੱਜਿਆ ਨਹੀਂਗਾ, ਆਪਾਂ ਇਹਦੇ ਤੇ ਵਰਕ ਕੀਤਾ ਗਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਮਤਲਬ ਇਹਦੇ ਤੇ ਜਿਹੜਾ ਆਪਾਂ ਐਮਬ੍ਰੋਇਡਰੀ ਦਾ ਕਿਹੜਾ ਡਿਜ਼ਾਈਨ ਹੈ ਜਿਹੜਾ ਪਾਇਆ ਹੋਇਆ। ਤੇ ਤੁਸੀਂ ਦੇਖੋ ਸਭ ਤੋਂ ਪਹਿਲਾਂ ਨੀਚੇ ਇਹਦੇ ਬਹੁਤ ਸੋਹਣੀ ਟਰਾਇੰਗਲ ਫਾਰਮ ਦੇ ਵਿੱਚ ਟਰਾਇੰਗਲ ਫਾਰਮ ਦੇ ਵਿੱਚ ਬਹੁਤ ਸੋਹਣੀ ਨੀਚੇ ਜਿਹੜੀ ਬਾਉਂਡਰੀ ਬਣੀ ਹੋਈ ਹੈਗੀ, ਦੇਖੋ ਤੁਸੀਂ। Then ਇਸ ਤੋਂ ਉੱਪਰ ਇਹਦੇ 'ਚ ਬਹੁਤ ਸੋਹਣੀਆਂ ਛੋਟੀਆਂ ਛੋਟੀਆਂ ਬੂਟੀਆਂ ਵਾਲੀਆਂ ਮਤਲਬ ਫਲਾਵਰਸ ਬਣੇ ਹੋਏ ਹੈਗੇ ਛੋਟੇ ਛੋਟੇ। ਤਾਂ ਇਹਦੇ 'ਚ ਕਲਰ ਦੇਖੋ ਤੁਸੀਂ, ਕਲਰ ਕਿਹੜੇ ਯੂਜ਼ ਕੀਤੇ ਫਲਾਵਰ ਦੇ ਵਿੱਚ।
ਫਸਟ ਆਫ ਆਲ ਯੂਜ਼ ਕੀਤਾ ਹੋਏਗਾ ਜੀ ਪੀਚ ਕਲਰ। ਮੈਂ ਕਲੋਜ਼ਲੀ ਦਿਖਾਉਣੀ ਹੈ ਤੁਹਾਨੂੰ, ਦੇਖੋ ਤੁਸੀਂ, ਪੀਚ ਕਲਰ ਯੂਜ਼ ਕੀਤਾ ਹੋਇਆ। ਇੱਕ ਇਹਦੇ 'ਚ ਮਾਊਸ ਸ਼ੇਡ ਕਲਰ ਯੂਜ਼ ਕੀਤਾ ਹੋਇਆ, ਮਾਊਸ ਸ਼ੇਡ। ਦੋ ਕਲਰ ਦੇ ਕੰਬੀਨੇਸ਼ਨ ਵਾਲਾ ਜਿਹੜਾ ਇਹ ਡਿਜ਼ਾਈਨ ਕੀਤਾ ਹੋਇਆਗਾ। ਦੇਖੋ ਤੁਸੀਂ, ਨੀਚੇ ਆਪਣੇ ਕੋਲ ਆ ਗਈ, ਇਹਦੇ 'ਚ ਬਾਉਂਡਰੀ ਬਣੀ ਹੋਈ ਹੈ ਟਰਾਇੰਗਲ ਫਾਰਮ ਦੇ ਵਿੱਚ, ਦੇਖੋ ਤੁਸੀਂ। Then ਉੱਪਰ ਇਹਦੇ 'ਚ ਬਹੁਤ ਸੋਹਣੀਆਂ ਜਿਹੜੀਆਂ ਮਤਲਬ ਪੱਤੀਆਂ ਬਣੀਆਂ ਹੋਈਆਂ, ਲਾਈਕ ਜਿਵੇਂ ਬੂਟੀਆਂ ਬੋਲ ਸਕਦੇ ਹੈਗੇ। ਤੇ ਤੁਸੀਂ ਸੂਟ ਦੀ ਫਿਨਿਸ਼ਿੰਗ ਦੇਖੋ ਵੀ ਕਿੰਨੀ ਸਫਾਈ ਨਾਲ ਆ ਜਿਹੜਾ ਉਹ ਵਰਕ ਕੀਤਾ ਹੋਇਆਗਾ। ਮੈਂ ਤੁਹਾਨੂੰ ਕਲੋਜ਼ਲੀ ਦਿਖਾਉਣੀ ਹੈਗੀ ਤੇ ਦੇਖੋ ਤੁਸੀਂ ਕਿੰਨੀ ਜ਼ਿਆਦਾ ਮਤਲਬ ਸਫਾਈ ਨਾਲ ਵਰਕ ਕੀਤਾ ਹੋਇਆ, ਕਿੰਨੀ ਸਫਾਈ ਹੈਗੀ। ਤੇ ਇਹ ਜਿਹੜਾ ਵਰਕ ਹੈ ਜੀ, ਸਿਰਫ ਇਹਦੇ ਘੇਰੇ ਤੇ ਹੀ ਹੈਗਾ, ਕਿਉਂਕਿ ਇਹ ਜਿਹੜਾ ਵਰਕ ਹੈ ਇਹ ਕਿਸੇ ਓਲਡ ਲੇਡੀ ਨੇ ਕਰਵਾਇਆ ਹੈਗਾ, ਕਿਸੇ ਬਜ਼ੁਰਗ ਨੇ ਕਰਵਾਇਆ ਹੈਗਾ, ਠੀਕ ਹੈ। ਤੇ ਉਹਨਾਂ ਨੇ ਮਤਲਬ ਆਪਣੀ ਚੋਇਸ ਦੇ ਅਕੋਰਡਿੰਗ ਇਕੱਲਾ ਘੇਰੇ ਤੇ ਵਰਕ ਕਰਵਾਇਆ, ਨਾ ਉਹਨਾਂ ਨੇ ਬਾਜ਼ੂ ਤੇ ਵਰਕ ਕਰਾਇਆ, ਨਾ ਉਹਨਾਂ ਨੇ ਬਾਟਮ ਤੇ ਕਰਵਾਇਆ ਹੈਗਾ। ਤੇ ਤੁਸੀਂ ਜਿਹੜਾ ਆਪਣੀ ਚੋਇਸ ਦੇ ਅਕੋਰਡਿੰਗ ਵਰਕ ਆ ਜਿਹੜਾ ਉਹ ਬਾਟਮ ਤੇ ਵੀ ਕਰਵਾ ਸਕਦੇ ਹੋ, ਪਲੱਸ ਉਹਦੀ ਬਾਜ਼ੂ ਤੇ ਵੀ ਕਰਵਾ ਸਕਦੇ ਹੋ। ਬਟ ਇਹ ਵਾਲੇ ਕਸਟਮਰ ਆ, ਸਿਰਫ ਉਹਨਾਂ ਦੀ ਡਿਮਾਂਡ ਸੀਗੀ ਵੀ ਉਹਨਾਂ ਨੂੰ ਜਿਹੜਾ ਵਰਕ ਆ ਸਿਰਫ ਉਹਨਾਂ ਦੇ ਜਿਹੜੇ ਘੇਰੇ ਤੇ ਚਾਹੀਦਾ, ਤਾਂ ਕਰਕੇ ਆਪਾਂ ਇਹ ਰੈਡੀ ਕੀਤਾ ਗਾ। ਤੇ ਇਹ ਸੂਟ ਆ ਜਿਹੜਾ ਜੀ ਆਪਾਂ ਨੂੰ ਆਪਣੀ ਮਤਲਬ ਨਾਲ ਦੇ ਪਿੰਡ ਤੋਂ ਆਰਡਰ ਆਇਆ, ਮਹਿਮਾ ਸਰਜਾ ਤੋਂ, ਹੈ ਨਾ, ਕਿਸੇ ਓਲਡ ਲੇਡੀ ਨੇ ਕਢਵਾਇਆ ਹੈਗਾ। ਤੇ ਦੇਖੋ ਤੁਸੀਂ, ਉਹਨਾਂ ਨੇ ਪਹਿਲਾਂ ਵੀ ਸਾਥੋਂ ਮਤਲਬ ਸੂਟ ਇਵੇਂ ਦੇ ਕਢਵਾਇਆ ਤੇ ਮੈਂ ਪਿਛਲੀ ਵੀਡੀਓ 'ਚ ਵੀ ਇੱਕ ਇਵੇਂ ਦਾ ਸੂਟ ਹੀ ਡਿਸਪਲੇ ਕੀਤਾ ਸੀਗਾ। ਸੇਮ ਸਟੱਫ ਸੀਗਾ, ਬਟ ਉਹਦੇ ਤੇ ਐਮਬ੍ਰੋਇਡਰੀ ਦਾ ਜਿਹੜਾ ਫਰਕ ਸੀਗਾ, ਉਹ ਵੀ ਇਹਨਾਂ ਦੀ ਫੈਮਿਲੀ 'ਚੋਂ ਹੀ ਸੀਗਾ, ਕਿਸੇ ਨੇ ਕਢਵਾਇਆ ਸੀਗਾ। ਤੇ ਤੁਸੀਂ ਦੇਖੋ, ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਕਢਵਾਉਣ ਲਈ ਤੁਸੀਂ ਸਾਨੂੰ ਐਟ ਐਨੀ ਟਾਈਮ ਕੰਟੈਕਟ ਕਰ ਸਕਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਇੱਕ ਮੈਸੇਜ ਡ੍ਰੌਪ ਕਰ ਸਕਦੇ ਹੋਗੇ। ਤੇ ਇਸ ਤੋਂ ਇਲਾਵਾ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਜਿਹੜਾ ਕੰਟੈਕਟ ਵੀ ਮੈਂਸ਼ਨ ਕਰ ਰਹੀ ਹੈਗੀ। ਤੇ ਤੁਸੀਂ ਸੂਟ ਦੀ ਜਿਹੜੀ ਫਰਦਰ ਡਿਟੇਲ ਜਾਂ ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਦਾ ਕੋਈ ਵੀ ਡਿਜ਼ਾਈਨ ਤੁਹਾਨੂੰ ਮਤਲਬ ਤੁਸੀਂ WhatsApp ਕਰਵਾਉਣਾ ਹੋਵੇ ਤਾਂ ਤੁਸੀਂ ਮੈਨੂੰ ਇੱਕ ਮੈਸੇਜ ਡ੍ਰੌਪ ਕਰ ਸਕਦੇ ਹੋਗੇ। ਉਸ ਤੋਂ ਬਾਅਦ ਵਾਲੇ ਜਿਹੜੇ ਡਿਜ਼ਾਈਨ ਆ ਉਹ ਤੁਹਾਨੂੰ ਮੈਂ ਖੁਦ ਮਤਲਬ WhatsApp 'ਤੇ ਸੈਂਡ ਕਰਾਂਗੀ। ਅਗਰ ਤੁਹਾਨੂੰ ਮਤਲਬ ਸਾਡੇ ਸੂਟ ਜਿਹੜੇ ਕੱਢੇ ਹੋਏ ਮਤਲਬ ਸੂਟ ਆ ਤੁਹਾਨੂੰ ਪਸੰਦ ਆਉਂਦੇ ਆ, ਸਾਡੀ ਐਮਬ੍ਰੋਇਡਰੀ ਨਾਲ ਅਗਰ ਤੁਸੀਂ ਸੈਟਿਸਫਾਈ ਹੁੰਦੇ ਹੋ, ਤੁਹਾਨੂੰ ਲੱਗਦਾ ਵੀ ਹਾਂ ਅਸੀਂ ਵਧੀਆ ਕਰ ਰਹੇ ਹਾਂ। ਸੋ ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਸੂਟਾਂ ਵਾਲਿਆਂ ਨੂੰ ਸਾਰੇ ਬਹੁਤ ਪਿਆਰ ਦੇ ਰਹੇ ਆ। ਜਿਵੇਂ ਕਿ ਮੈਂ ਪਹਿਲੇ ਦਿਨ ਹੀ ਕਿਹਾ ਸੀਗਾ ਵੀ ਜਦੋਂ ਕੋਈ ਬਹੁਤ ਛੋਟੇ ਲੈਵਲ 'ਤੇ ਆਪਣੇ ਕਰੀਅਰ ਦੀ ਸ਼ੁਰੂਆਤ ਕਰਦਾ ਤਾਂ ਪਲੀਜ਼ ਉਹਨੂੰ ਸਪੋਰਟ ਕਰਿਆ ਕਰੋ, ਚਾਹੇ ਮੈਂ ਆ ਚਾਹੇ ਕੋਈ ਵੀ ਹੈਗਾ, ਠੀਕ ਹੈ। ਸੋ ਇਦਾਂ ਹੀ ਪਿਆਰ ਦਿੰਦੇ ਰਿਹਾ ਕਰੋ ਸਾਰੀਆਂ ਵੀਡੀਓਜ਼ ਨੂੰ ਤੇ ਆਪਣਾ ਜਿਹੜਾ ਵਲੌਗ ਆ ਇਹਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ ਤੇ ਜ਼ਰੂਰ ਦੱਸਿਓ ਜੀ ਜੇ ਕਿਸੇ ਨੇ ਵੀ ਇਦਾਂ ਦੇ ਸੋਹਣੇ ਸੋਹਣੇ ਜਿਹੜੇ ਸੂਟ ਕਢਵਾਉਣੇ ਹੋਣ। ਸੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨਵਾਂ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ, ਬੁਟੀਕ ਪੀਸ, ਜਿਹੜਾ ਕਿ ਆਪਾਂ ਆਪਣੇ ਬੁਟੀਕ ਤੇ ਹੀ ਰੈਡੀ ਕੀਤਾ ਗਾ। ਮੈਨੂੰ ਦੋ ਤਿੰਨ ਦਿਨ ਦਾ ਟਾਈਮ ਨਹੀਂ ਮਿਲ ਰਿਹਾ ਸੀ, ਸੂਟ ਤਾਂ ਕਾਫੀ ਕੱਢੇ ਪਏ ਸੀ ਵੀਡੀਓ ਡਿਸਪਲੇ ਕਰਨ ਦਾ। ਸੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਇੱਕ ਨਵੇਂ ਬੁਟੀਕ ਪੀਸ ਦੇ ਨਾਲ ਤੁਹਾਡੇ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।